ਲਾ ਲੈ ਮੈਨੂੰ ਆਦਾ ਹੁੰਦਾ ਸੀ, ਮਾਂ ਮੈਂ ਤੈਨੂੰ ਗਲ ਨਾਲ ਲਾਊਂਗਾ। ਬੜੇ ਦਿਲਾਸੇ ਦਿੱਤੇ ਮੇਰੇ ਪੁੱਤ ਨੇ ਮੈਨੂੰ। ਮੈਨੂੰ ਮੇਰੇ ਪੁੱਤ ਨੇ ਬੜੇ ਦਿਲਾਸੇ ਦਿੱਤੇ। ਹਾਏ।
ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਬਹੁਤ ਹੀ ਜਿਹੜੀ ਦੁਖਦਾਈ ਖਬਰ ਸ਼ੇਅਰ ਕਰਨ ਜਾ ਰਹੇ ਹਾਂ, ਜੋ ਜਸਕਰਨ ਸਿੰਘ ਸੀ, ਜੋ ਪਿਛਲੇ 2 ਸਾਲ ਪਹਿਲਾਂ ਉਹ Canada ਦੇ ਵਿੱਚ ਗਿਆ ਅਤੇ ਆਪਣਾ ਚੰਗਾ ਭਵਿੱਖ ਬਣਾਉਣ ਦੇ ਲਈ ਉਹ ਪਿਛਲੇ 2 ਸਾਲਾਂ ਤੋਂ ਉੱਥੇ ਰਹਿ ਰਿਹਾ ਸੀ ਅਤੇ ਅਚਾਨਕ ਹੀ ਜਦੋਂ ਮੌਤ ਦੀ ਖਬਰ ਪਿੰਡ ਜੋਈਆਂ ਦੇ ਵਿੱਚ ਪਹੁੰਚਦੀ ਹੈ ਤਾਂ ਪਿੰਡ ਦੇ ਵਿੱਚ ਜਿਹੜੀ ਲੋਕਾਂ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਜਿਹੜੀ ਉੱਠ ਚੁੱਕੀ ਹੁੰਦੀ ਹੈ ਅਤੇ ਉਹਨਾਂ ਦੇ ਮਾਤਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ punjab ਸਰਕਾਰ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਮਦਦ ਲਈ ਜ਼ਰੂਰ ਅੱਗੇ ਆਉਣ ਅਤੇ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ punjab ਵਿੱਚ ਲਿਜਾ ਕੇ ਇਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹ punjab ਦੇ ਵਿੱਚ ਕੀਤਾ ਜਾਵੇ। ਕੀ ਕਹਿਣਾ ਚਾਹੋਗੇ ਮਾਤਾ, punjab ਸਰਕਾਰ ਨੂੰ ਕੀ ਮਦਦ ਦੀ ਗੁਹਾਰ ਕਰਦੇ ਹੋ?
ਮਾਤਾ ਤਾਂ ਕੁਛ ਨਹੀਂ ਆਂਦੀ, ਪੁੱਤ ਮੰਗਦੀ ਆ ਮਾਤਾ ਤਾਂ, ਮਾਤਾ ਤਾਂ ਪੁੱਤ ਮੰਗਦੀ ਆ, ਹੋਰ ਕੁਛ ਨਹੀਂ ਮੰਗਦੀ। ਮੇਰਾ ਪੁੱਤ ਵਾਪਸ ਲਿਆ ਦਿਓ। ਮੇਰੀ 4 ਦਿਨ ਹੋ ਗਏ ਮੇਰੇ ਪੁੱਤ ਨਾਲ ਗੱਲ ਨਹੀਂ ਹੋਈ। ਮੈਂ ਤਾਂ ਰੱਜ ਕੇ ਗੱਲਾਂ ਕਰਦੀ ਸੀ ਮੈਂ ਆਪਦੇ ਪੁੱਤ ਨਾਲ। ਮੈਨੂੰ ਇਹ ਸਾਹ ਹੀ ਸਾਹ ਲੈਂਦਾ ਸੀ ਮੇਰੇ ਤਾਂ। ਰਾਤ ਵੀ ਫੋਨ ਕਰਕੇ ਸੌਣਾ, ਦਿਨੇ ਵੀ ਫੋਨ ਕਰਕੇ ਸੌਣਾ, ਆਖਣਾ ਮੰਮੀ ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਮੈਂ ਹੈਗਾ। ਮੇਰਾ ਪੁੱਤ ਤਾਂ ਐਡਾ ਨੇਕ ਸੀ, ਉਹਨੂੰ ਤਾਂ ਕਿਸੇ ਚੀਜ਼ ਦਾ ਵੈਲ ਨਹੀਂ ਸੀ ਮੇਰੇ ਪੁੱਤ ਨੂੰ। ਹਾਏ, ਮੇਰੇ ਪੁੱਤ ਨੂੰ ਤਾਂ ਚਾਹ ਦਾ ਵੈਲ ਵੀ ਨਹੀਂ ਸੀ, ਮੇਰੇ ਪੁੱਤ ਨੂੰ ਤਾਂ ਚਾਹ ਦਾ ਵੈਲ ਵੀ ਨਹੀਂ ਸੀ। ਉਹ ਵੀ ਨਹੀਂ ਸੀ ਕੁਛ ਖਾਂਦਾ, ਨਾ ਕੋਈ ਆਂਡਾ ਨਾ ਕੋਈ ਮੀਟ। ਹਾਏ, ਕੀ ਕਰੂੰਗੀ ਮੈਂ, ਮੈਂ ਕਿਹਦੇ ਸਹਾਰੇ ਜੀਊਂਗੀ? ਹਾਏ, ਮੈਨੂੰ ਬੜੇ ਦਿਲਾਸੇ ਦਿੱਤੇ। ਮੈਨੂੰ ਆਂਹਦਾ ਮਾਂ ਮੈਂ ਆਉਣਾ ਜਨਵਰੀ 'ਚ, ਮੈਂ ਆਉਣਾ ਜਨਵਰੀ 'ਚ, ਆਪਾਂ ਵਾਧੂ ਕੰਮ ਕਰਾਂਗੇ, ਮੈਂ ਉੱਥੋਂ ਜੋੜ ਕੇ ਲਿਆਉਂਗਾ। ਹਾਏ, ਮੇਰਾ ਪੁੱਤ ਹੀ ਆ ਜਾਂਦਾ, ਨਾ ਜੋੜਦਾ, ਉਹਨੇ ਤਾਂ ਕੰਮ ਵੀ ਦੁੱਗਣੇ ਕਰ ਛੱਡੇ। ਮੈਨੇ ਪੁੱਤ ਨੇ ਰਾਤ ਨਾ ਵੇਖਣੀ, ਦਿਨ ਨਾ ਵੇਖਣਾ। ਹਾਏ ਮੇਰਾ ਪੁੱਤ।
2 ਸਾਲ ਤੋਂ ਪਹਿਲਾਂ ਤੁਸੀਂ ਮਿਲੇ ਹੋ ਮਾਤਾ ਉਹਨਾਂ ਨੂੰ? 2 ਸਾਲ ਹੋ ਗਏ ਬੱਚੇ ਨੂੰ ਗਏ ਨੂੰ।
ਨਹੀਂ ਮਿਲੇ ਵੇ ਭਰਾਵਾ, ਹੁਣ ਆਉਣਾ ਸੀ, ਮਿਲਣ ਆਉਣਾ ਸੀ ਹੁਣ ਮੇਰੇ ਪੁੱਤ ਨੇ ਜਨਵਰੀ 'ਚ।
ਮੈਨੂੰ ਆਂਹਦਾ ਸੀ ਮੈਂ ਸਰਪ੍ਰਾਈਜ਼ ਦੇਣਾ ਤੈਨੂੰ, ਮੈਂ ਮਾਂ ਦੱਸਣਾ ਨਹੀਂ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ, ਮੈਂ ਜਨਵਰੀ 'ਚ ਆਉਣਾ। ਸਾਨੂੰ ਨਹੀਂ ਕਿਸੇ ਕਹਾਣੀ ਦਾ ਪਤਾ ਭਰਾਵਾ ਕੀ ਬਣ ਗਈ ਉਹਦੇ ਨਾਲ। ਚੰਗਾ ਭਲਾ ਮੇਰੇ ਨਾਲ ਗੱਲਾਂ ਕਰਕੇ ਆਂਹਦਾ ਚੰਗਾ ਮੰਮੀ ਮੈਂ ਕੰਮ 'ਤੇ ਆ ਗਿਆ, ਹੁਣ ਫਿਰ ਤੂੰ ਗੱਲ ਸੁਬਾਹ ਕਰਾਂਗੇ। ਸੁਬਾਹ ਹੀ ਨਾ ਸੁਬਾਹ ਗੱਲ ਹੀ ਨਾ ਹੋਈ ਮੇਰੇ ਪੁੱਤ ਦੀ। ਮੈਂ ਬੜੇ ਦਲਾਸੇ, ਮੈਨੂੰ ਬੜੇ ਦਲਾਸੇ ਦਿੰਦਾ ਸੀ ਮੇਰਾ ਪੁੱਤ। ਹਾਏ, ਮੈਨੂੰ ਆਂਹਦਾ ਹੁੰਦਾ ਸੀ ਮੰਮੀ ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਮੈਂ ਹੈਗਾ, ਮੈਂ ਆਪੇ ਸੰਭਾਲ ਲੂੰ। ਆਪਦੇ ਪਾਪਾ ਨਾਲ ਇੰਨੀ ਬੰਨੀ ਇੰਨੀ ਬੰਨੀ, ਕਿਸੇ ਨਾਲ ਕੋਈ ਮਾੜੀ ਨਾ ਚੰਗੀ ਨਾ, ਸਾਰੇ ਦੋਸਤ ਬਣਾ ਲਏ ਸੀ ਮੇਰੇ ਪੁੱਤ ਨੇ ਤਾਂ Canada 'ਚ। ਮੇਰੇ ਪੁੱਤ ਨੇ ਤਾਂ ਸਾਰੇ Canada 'ਚ ਦੋਸਤ ਬਣਾ ਲਏ। ਹਾਏ, ਆਪਦੇ ਹੀ ਬਣਾ ਲਏ ਸਾਰੇ, ਆਪਦੇ ਹੀ ਬਣਾ ਲਏ ਸੀ ਵੇ ਭਰਾਵਾ, ਆਪਦੇ ਹੀ ਬਣਾ ਲਏ ਸੀ। ਸਾਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਗੱਲ ਬਣੀ, ਸਾਨੂੰ ਤਾਂ ਕੱਲ੍ਹ ਪਤਾ ਲੱਗਾ, ਸਾਨੂੰ ਤਾਂ ਕੱਲ੍ਹ ਪਤਾ ਲੱਗਾ ਗੱਲਾਂ ਦਾ ਇਹਨਾਂ ਦਾ। ਹਾਏ, ਸਾਨੂੰ ਨਹੀਂ ਪਤਾ ਲੱਗਾ ਕਿਸੇ ਗੱਲ ਦਾ। ਮੇਰੇ ਨਾਲ ਚੰਗੀਆਂ ਭਲੀਆਂ ਗੱਲਾਂ ਕਰਦਾ, ਚੰਗੀਆਂ ਭਲੀਆਂ ਗੱਲਾਂ ਕਰਦਾ।
ਮਾਤਾ, ਤੁਸੀਂ ਚਾਹੁੰਦੇ ਹੋ ਕਿ ਬੇਟੇ ਦੀ ਲਾਸ਼ ਜਿਹੜੀ ਇੱਥੇ punjab ਦੇ ਵਿੱਚ ਆਵੇ?
ਹਾਏ, ਮੇਰਾ ਤਾਂ ਪੁੱਤ ਹੀ ਆ ਜੇ, ਮੈਂ ਲਾਸ਼ ਤੋਂ ਕੀ ਕਰਾਉਣਾ, ਮੇਰਾ ਤਾਂ ਪੁੱਤ ਆ ਜੇ। ਹਾਏ, ਮੇਰੇ ਜੱਫੀ ਪਾ ਲੈ ਇੱਕ ਵਾਰੀ ਆ ਕੇ, ਇੱਕ ਵਾਰੀ ਜੱਫੀ ਪਾ ਲੈ ਮੈਨੂੰ। ਹਾਏ, ਜਿਵੇਂ ਗਿਆ ਸੀ ਉਵੇਂ ਹੀ ਆ ਜੇ ਮੇਰੇ ਕੋਲ, ਮੈਂ ਲਾਸ਼ਾਂ ਤੋਂ ਕੀ ਕਰਾਉਣਾ, ਹਾਏ ਮੈਂ ਲਾਸ਼ਾਂ ਤੋਂ ਕੀ ਕਰਾਉਣਾ। ਮੇਰਾ ਪੁੱਤ ਇੱਕ ਵਾਰੀ ਮੈਨੂੰ ਗਲ ਨਾਲ ਲਾ ਲੈ। ਮੈਨੂੰ ਆਂਹਦਾ ਹੁੰਦਾ ਸੀ ਮਾਂ ਮੈਂ ਤੈਨੂੰ ਗਲ ਨਾਲ ਲਾਊਂਗਾ। ਬੜੇ ਦਿਲਾਸੇ ਦਿੱਤੇ ਮੇਰੇ ਪੁੱਤ ਨੇ ਮੈਨੂੰ। ਮੈਨੂੰ ਮੇਰੇ ਪੁੱਤ ਨੇ ਬੜੇ ਦਿਲਾਸੇ ਦਿੱਤੇ। ਹਾਏ ਹਾਏ, ਮੇਰੇ ਨਾਲ ਕਦੇ ਨਹੀਂ ਸੀ ਲੜਿਆ, ਹਾਏ ਮੇਰੇ ਨਾਲ ਕਦੇ ਨਹੀਂ ਸੀ ਲੜਿਆ। ਮੈਨੂੰ ਆਂਹਦਾ ਹੁੰਦਾ ਸੀ ਮਾਂ ਤੂੰ ਫਿਕਰ ਨਾ ਕਰੀ, ਤੂੰ ਫਿਕਰ ਨਾ ਕਰੀ ਮਾਂ, ਮੈਂ ਹੈਗਾ। ਹਾਏ ਪਾਪਾ ਪੈਲੀ ਠੇਕੇ ਲੈ ਲਾ, ਮੈਂ ਆਪੇ ਓਟੂੰਗਾ ਤੇਰੀਆਂ ਗੱਲਾਂ। ਹਾਏ, ਸਾਨੂੰ ਕੀ ਪਤਾ ਸੀ ਪਾਪੀ ਕਿਹੜੇ ਮੂੰਹ ਚੋਂ ਗੱਲਾਂ ਕੱਢੀ ਜਾਂਦਾ, ਸਾਡੇ ਨਾਲ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ, ਹਾਏ ਚੰਗੀਆਂ ਭਲੀਆਂ ਗੱਲਾਂ ਕਰਦਾ ਕਰਦਾ ਗਿਆ ਮੇਰੇ ਪੁੱਤ ਨਾਲ। ਹਾਏ, ਮੈਂ ਤਾਂ ਹੱਥੀਂ ਤੋਰਿਆ ਸੀ, ਮੈਨੂੰ ਆਂਹਦਾ ਮਾਂ ਮੈਂ ਗੁਲਾਬੀ ਪੱਗ ਬੰਨ੍ਹ ਲਾਂ, ਮੈਂ ਆਖਿਆ ਬੰਨ੍ਹ ਲਾ ਪੁੱਤ। ਸ਼ਗਨਾਂ ਨਾਲ ਤੋਰਿਆ ਸੀ ਮੈਂ ਤਾਂ ਆਪਦੇ ਪੁੱਤ ਨੂੰ, ਮੈਂ ਤਾਂ ਸ਼ਗਨਾਂ ਨਾਲ ਤੋਰਿਆ ਸੀ।
ਮੈਂ ਸਗਨਾਂ ਨਾਲ ਤੋਰਿਆ ਸੀ, ਮੈਂ ਆਪਦਾ ਪੁੱਤ ਸਗਨਾਂ ਨਾਲ ਤੋਰਿਆ ਸੀ।
ਆਪ ਵੀ ਗੁਲਾਬੀ ਸੂਟ ਪਾਇਆ, ਗੁਲਾਬੀ ਚੁੰਨੀ ਲਈ।
ਹਾਏ ਹਾਏ, ਮੈਨੂੰ ਆਖੇ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ ਮਾਂ, ਮੈਨੂੰ ਇੱਕ ਵਾਰੀ ਘੱਲ ਦੇ, ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਮੈਂ ਉੱਥੇ ਸਾਰਾ ਸੈੱਟ ਵਿਟ ਕਰ ਲੂੰਗਾ।
ਇਹ ਕੀ ਪਤਾ ਸੀ।
ਮਿੰਟੋ ਮਿੰਟੀ ਮੇਰੇ ਪੁੱਤ ਨੂੰ ਕੰਮ ਮਿਲ ਗਏ। ਹਾਏ, ਮੇਰੇ ਘਰ ਗਰੀਬੀ ਸੀ, ਮੇਰੇ ਗਰੀਬ ਸੀ, ਮੇਰੇ ਪੁੱਤ ਨੇ ਗਰੀਬੀ ਕੱਢਣੀ ਸੀ ਸਾਡੀ, ਮੇਰੇ ਪੁੱਤ ਨੇ ਗਰੀਬੀ ਕੱਢਣੀ ਸੀ ਸਾਡੀ। ਮੈਨੂੰ ਆਂਹਦਾ ਸੀ, ਮੰਮੀ ਮੈਂ ਕੋਠੀ ਦਾ ਘਰ ਐਂ ਬਣਾ ਦੂੰਗਾ, ਐਂ ਕਰ ਦੂੰਗਾ। ਸਾਡੇ ਨਾਲ ਤਾਂ ਇੰਨੀਆਂ ਗੱਲਾਂ। ਹਾਏ, ਸਾਨੂੰ ਨਹੀਂ ਸੀ ਪਤਾ ਤੂੰ ਛਲੀ ਜਾਣਾ ਸਾਨੂੰ, ਐਵੇਂ ਪੁੱਤ ਛਲੀ ਜਾਣਾ ਸਾਨੂੰ। ਮੈਨੂੰ ਆਖਣਾ, ਮਾਂ ਤੂੰ ਟੈਨਸ਼ਨ ਨਾ ਕਿਸੇ ਗੱਲ ਦੀ ਲੈ। ਹਾਏ, ਜਿੱਦਣ ਮੁੱਕਦਾ ਮੇਰੇ ਨਾਲ ਉੱਦਣ ਰੱਜ ਕੇ ਗੱਲਾਂ ਕੀਤੀਆਂ, ਸਾਰਾ ਦਿਨ ਮੇਰੇ ਨਾਲ ਗੱਲਾਂ ਕੀਤੀਆਂ। ਮੈਂ ਆਖਿਆ, ਅੱਜ ਤੂੰ ਗੱਲਾਂ ਕਿਵੇਂ ਕਰੀ ਜਾਂਦਾ ਮੰਮੀ? ਅੱਜ ਕੰਮ 'ਤੇ ਕੰਮ ਹੈ ਨਹੀਂ ਸੀ ਮੈਨੂੰ, ਮੈਂ ਗੱਲਾਂ। ਹਾਏ, ਪਤਾ ਨਹੀਂ ਰੱਬ ਨੂੰ।
ਪਰਮਾਤਮਾ ਦਾ ਭਾਣਾ ਮੰਨਣਾ ਬਹੁਤ ਔਖਾ ਹੈ। ਜੋ ਇਸ ਘਰ ਦੇ ਵਿੱਚ ਜੋ ਹਾਲਾਤ ਹੋ ਗਏ ਨੇ, ਘਰ ਦਾ ਜਿਹੜਾ ਮੁੰਡਾ ਸੀ, ਉਸ ਮਾਤਾ ਨੇ ਦੱਸਿਆ ਕਿ ਜਲਦੀ ਸਾਡੇ ਘਰ ਦਾ ਜਿਹੜਾ ਸੁਪਨਾ ਜਿਹੜਾ ਪੂਰਾ ਕਰਨਾ ਸੀ, ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸੀ। 2 ਸਾਲਾਂ ਬਾਅਦ ਜਿਹੜੇ ਸਾਡੇ ਘਰ ਦੇ ਵਿੱਚ ਆ ਕੇ ਉਹਨੇ ਸਾਡੇ ਨਾਲ ਮੁਲਾਕਾਤ ਕਰਨੀ ਸੀ, ਲੇਕਿਨ ਜਿਹੜੀਆਂ ਇਹ ਖੁਸ਼ੀਆਂ ਅਧੂਰੀਆਂ ਰਹਿ ਗਈਆਂ, ਉਹ ਜਿਹੜੇ ਸੁਪਨੇ ਨੇ ਉਹ ਚੂਰੋ ਚੂਰ ਹੋ ਗਏ। ਅਤੇ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਓ ਜਿਨ੍ਹਾਂ ਦੇ ਬੱਚੇ ਬਾਹਰਲੇ ਮੁਲਕ ਚਲੇ ਜਾਂਦੇ ਨੇ ਅਤੇ ਉੱਥੇ ਉਹ ਕਿਹੜੇ ਹਾਲਾਤਾਂ ਦੇ ਵਿੱਚ ਬੱਚੇ ਜੀ ਰਹੇ ਹੁੰਦੇ ਨੇ ਅਤੇ ਮਾਪੇ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੁੰਦੇ ਨੇ, ਅਤੇ ਉਹਨਾਂ ਨੂੰ ਜ਼ਰੂਰ ਨਸੀਹਤ ਮਿਲੇ ਕਿ ਦੇਖੋ, ਬੱਚਿਆਂ ਦਾ ਇੱਕ ਮਾਂ ਬਾਪ ਲਈ ਬਹੁਤ ਵੱਡੀ ਅੰਸ਼ ਹੁੰਦੀ ਆ। ਅਤੇ ਹੋਰ ਵੀ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਬਹੁਤ ਜਿਹੜਾ ਮੰਦਭਾਗੀ ਘਟਨਾ, ਅਸੀਂ ਤਾਂ ਇੰਟਰਵਿਊ ਕਰਦੇ ਵੀ ਤੁਹਾਡੇ ਨਾਲ ਜਿਹੜਾ ਸਾਡਾ ਆਪਦਾ ਦਿਲ ਕੰਬੀ ਜਾਂਦਾ, ਕਿਉਂਕਿ ਹਾਲਾਤ ਇੱਦਾਂ ਦੇ ਨਾਜ਼ੁਕ ਨੇ। ਅਤੇ ਕਿਵੇਂ ਮਾਤਾ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਕਹਿੰਦੇ ਹਾਂ, ਸਾਡਾ ਪੁੱਤਰ ਜਿਵੇਂ ਗਿਆ ਉਵੇਂ ਹੀ ਆ ਜੇ। ਮੈਂ ਤਾਂ ਭੂਆ, ਸਾਡੇ ਨਾਲ ਜਿਵੇਂ ਗਿਆ ਸੀ ਉਵੇਂ ਹੀ ਆ ਜੇ ਸਾਡਾ। ਸਾਡਾ ਕਿਉਂ ਉੱਥੇ ਮਾਰਿਆ ਗਿਆ? ਸਾਡਾ ਕੋਈ ਵੈਰ ਨਹੀਂ ਸੀ, ਕੋਈ ਵੱਟਾ ਨਹੀਂ ਸੀ। ਮੇਰੇ ਭਰਾ ਗਰੀਬ ਸੀ, ਜਿਵੇਂ ਘੱਲਿਆ ਸੀ ਘਰੋਂ ਪਤਾ ਨਹੀਂ ਕਿਹੜੇ ਹਾਲਾਤਾਂ ਨਾਲ, ਉੱਥੇ ਜਾ ਕੇ ਐਵੇਂ ਹੋ ਗਿਆ ਸਾਡਾ। ਸਾਡੇ ਤੋਂ ਕੋਈ ਗੱਲ ਨਹੀਂ ਹੁੰਦੀ। ਸਾਡਾ ਜਿਵੇਂ ਗਿਆ ਸੀ ਉਵੇਂ ਹੀ ਆਵੇ, ਸਾਨੂੰ ਗੱਲ ਲੱਗ ਕੇ ਮਿਲੇ ਸਾਨੂੰ। ਸਾਡੀ ਇਹੋ ਮੰਗ ਹੈ, ਸਾਡਾ ਇੱਥੇ ਕਿਉਂ ਮਾਰਿਆ? ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਵੀ ਸਜ਼ਾ ਮਿਲੇ। ਸਾਡਾ ਕਿਉਂ ਮਾਰਿਆ? ਸਾਡਾ ਕੋਈ ਵੱਟਾ ਸੀ ਉਹਨਾਂ ਨਾਲ? ਕੋਈ ਵੈਰ ਨਹੀਂ ਸੀ ਸਾਡਾ।
ਸਾਡਾ ਕਿਉਂ ਮਾਰਿਆ, ਕਿਹੜੀ ਗੱਲ ਤੋਂ ਮਾਰਿਆ, ਸਾਨੂੰ ਇਹ ਵੀ ਪਤਾ ਲੱਗਿਆ। ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਵੀ ਉੱਥੇ ਉਮਰ ਕੈਦ ਹੋਵੇ, ਉਹ ਵੀ ਜੇਲ੍ਹ 'ਚ ਹੀ ਸੜਨ। ਕਿਉਂ ਮਾਰਿਆ ਸਾਡਾ? ਸਾਡੀ ਭੋਰਾ ਜਿੰਨੀ ਜਿੰਦ ਸੀ, 20 ਸਾਲਾਂ ਦਾ ਬੱਚਾ ਸੀ ਗੱਭਰੂ।
ਤਾਂ ਦੋਸਤੋ, ਹੋਰ ਵੀ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਗੱਲਬਾਤ ਕਰਨੀ ਇੰਨੀ ਔਖੀ ਹੋਈ ਪਈ ਹੈ ਕਿ ਦਿਲ ਨੂੰ ਇੱਕ ਕਹਿ ਜਾਂਦੇ ਨੇ ਕਿ ਵਜ਼ਨ ਪੈ ਜਾਂਦਾ, ਕਿਉਂਕਿ ਇਹ ਬਹੁਤ ਅਣਹੋਣੀ ਜਿਹੜੀ ਘਟਨਾ ਇਸ ਘਰ ਦੇ ਵਿੱਚ ਹੋਈ ਹੈ। ਤਾਂ ਪਰਮਾਤਮਾ ਕਦੇ ਵੀ ਕਿਸੇ ਨਾਲ ਇੱਦਾਂ ਦਾ ਨਾ ਕਰੇ, ਕਿਉਂਕਿ ਹਰ ਇੱਕ ਦੇ ਜਦੋਂ ਘਰ ਦੇ ਹਾਲਾਤ ਇੰਨੇ ਨਾਜ਼ੁਕ ਹੋ ਜਾਂਦੇ ਨੇ ਤਾਂ ਉਸ ਘਰ ਨੂੰ ਹੀ ਪਤਾ ਹੁੰਦਾ ਜਿਸ ਦੀ ਘਰ ਦੇ ਵਿੱਚੋਂ ਕੋਈ ਅੰਸ਼ ਪਰਮਾਤਮਾ ਦੇ ਕੋਲ ਜਾ ਪਹੁੰਚਦੀ ਹੈ।
ਕੀ ਨਾਮ ਸੀ ਜੀ ਮੁੰਡੇ ਦਾ?
ਜਸਕਰਨ ਸਿੰਘ ਜੀ।
ਕਿੰਨੇ ਸਾਲ ਪਹਿਲਾਂ ਗਿਆ ਸੀ ਜੀ ਕੈਨੇਡਾ?
2 ਸਾਲ ਹੋ ਗਏ ਜੀ ਗਏ ਨੂੰ।
ਅੱਛਾ ਜੀ।
ਹਾਂਜੀ।
ਤੇ ਉੱਥੇ ਜਦੋਂ ਭੇਜਿਆ ਤੁਸੀਂ, ਕੀ ਕੁਛ ਹੋਇਆ ਸੀ ਤੇ ਕੀ ਹਾਦਸਾ ਵਾਪਰ ਗਿਆ ਉੱਥੇ?
ਬਸ ਹਾਦਸੇ ਦਾ ਸ਼ਿਕਾਰ ਹੋ ਗਿਆ ਜੀ, ਬੱਚੇ ਨੂੰ ਛੁਡਾਉਂਦਾ ਛੁਡਾਉਂਦਾ ਉਹ ਵਿੱਚ ਹਾਦਸੇ ਦੇ ਫੇਟ 'ਚ ਆ ਗਿਆ ਜੀ।
ਤੇ ਉਹਦੇ ਨਾਲ ਵੀ ਸੀ ਕੋਈ ਜੀ ਆਪਣੇ ਇਲਾਕੇ ਦਾ?
ਹਾਂਜੀ, ਇੱਕ ਮੁੰਡਾ ਸੀਗਾ ਜੀ ਮੜਾਲੀ ਤੋਂ।
ਓਕੇ।
ਹਾਂਜੀ।
ਤੇ ਉਹਦੇ ਵੀ ਸੱਟਾਂ ਸੁੱਟਾਂ ਲੱਗੀਆਂ?
ਹਾਂ, ਉਹਦੇ ਵੀ ਦੋ ਸੱਟਾਂ ਹੈਗੀਆਂ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਮੁੰਡਾ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ?
ਉਹ ਉੱਥੇ ਜਦੋਂ ਬੱਚੇ ਰਹਿ ਰਹੇ ਸੀਗੇ ਜੀ, ਉਹਦੇ ਕਰਕੇ ਸਾਨੂੰ ਉਹਨਾਂ ਨੇ ਫੋਨ 'ਤੇ ਸਾਰਾ ਗੱਲਬਾਤ ਦੱਸੀ ਸਾਨੂੰ ਜੀ ਵੀ ਆਹ ਕਹਾਣੀ ਵਰਤੀ ਹੈ ਇੱਥੇ ਜੀ। ਜੀ।
ਜਦੋਂ 2 ਸਾਲ ਪਹਿਲਾਂ ਭੇਜਿਆ ਸੀ ਜੀ, ਕਿੰਨਾ ਖਰਚਾ ਆ ਗਿਆ ਸੀ ਮੁੰਡੇ ਨੂੰ ਭੇਜਣ ਤੇ?
ਸਾਡਾ ਉੱਥੇ 23 ਕਿੱਲ 24 ਲੱਖ ਵਾਂਗੂ, 23 ਵਾਂਗੂ ਲੱਗ ਗਿਆ ਸੀਗਾ ਜੀ। ਬਾਕੀ ਐਂ ਸੀ ਵੀ 3 ਕਿੱਲੇ ਬਾਣ ਸੀ, ਉਹ 'ਚੋਂ ਅੱਧ ਵਾਂਗੂ ਲੱਗ ਗਈ ਜੀ। ਹੂੰ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
1.5 ਕਿੱਲੇ ਵਾਂਗੂ ਸਾਡੀ ਲੱਗ ਜੀ।
ਕੀ ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸੀਗੇ ਵੀ ਸਾਡੇ ਬੱਚੇ ਦੀ ਜਿਹੜੀ ਬੋਡੀ ਹੈ ਜੀ, ਉਹ ਪੰਜਾਬ 'ਚ ਲਿਆਂਦੀ ਜਾਵੇ, ਸਾਡੇ ਕੋਲੇ ਆ ਜਾਵੇ ਜੀ, ਅਸੀਂ ਉਹਦੇ ਆਪਦੇ ਪਿੰਡ ਸੰਸਕਾਰ ਕਰ ਲਈਏ ਜੀ ਲਿਆ ਕੇ।
ਕੀ ਲੱਗਦਾ ਸੀ?
ਦੇਖੋ ਜੀ, ਮੇਰਾ ਭਤੀਜਾ ਸੀਗਾ ਜਸਕਰਨ। ਇਹ ਸਾਡੇ ਬੱਚੇ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ ਜੀ। ਸਾਡਾ ਬੱਚਾ ਸੀਗਾ, ਉਹ ਪਹਿਲੀ ਸ਼ਿਫਟ ਲਾ ਕੇ ਅਤੇ ਉਸ ਤੋਂ ਬਾਅਦ ਉਹਦੀ ਗੱਲ ਜਿਹੜੀ ਉਹ ਮਾਂ ਨਾਲ ਹੋਈ ਹੈ। ਉਸ ਤੋਂ ਬਾਅਦ ਸਾਡਾ ਬੱਚਾ ਦੂਜੀ ਸ਼ਿਫਟ ਲਾਉਣ ਜਾ ਰਿਹਾ ਸੀਗਾ। ਬੱਚੇ ਨੂੰ ਸਾਡੇ ਨੂੰ ਜਿਹੜੇ ਨਾਲ ਦੇ ਬੱਚੇ ਸੀ, ਉਹਨਾਂ ਨੇ ਕਿਹਾ ਵੀ ਆਪਾਂ ਇੱਥੋਂ ਹੋਟਲ ਤੋਂ ਚਾਹ ਪੀ ਕੇ ਆਉਣੀ ਹੈ। ਸ਼ਾਇਦ ਹੋ ਸਕਦਾ ਉਹਨਾਂ ਬੱਚਿਆਂ ਦੇ ਮਨ 'ਚ ਕੋਈ ਗੱਲ ਹੋਵੇ, ਉਹਨਾਂ ਬੱਚਿਆਂ ਦੇ ਮਤਲਬ ਮਨ 'ਚ ਦੇ ਵਿੱਚ ਕੋਈ ਗੱਲ ਹੋਵੇ ਵੀ ਆਪਾਂ ਨੇ ਕਿਸੇ ਬੱਚੇ ਕਿਸੇ ਦੇ ਨਾਲ ਕੋਈ ਆਪਾਂ ਟਾਈਮ ਬੰਨ੍ਹਿਆ ਹੋਇਆ, ਆਪਾਂ ਇਹਨੂੰ ਨਾਲ ਲੈ ਕੇ ਚੱਲਣਾ। ਇਹ ਬੱਚਾ ਸਾਡਾ ਜਦੋਂ ਉਹ ਸਾਡੇ ਬੱਚੇ ਨੇ ਉਹਨਾਂ ਦੀ ਗੱਲ ਮੰਨ ਲਈ, ਕਿਉਂਕਿ ਉਹ ਨਾਲ ਸੀਗਾ। ਬੱਚੇ ਨੇ ਜਦੋਂ ਗੱਲ ਮੰਨ ਲਈ ਅਤੇ ਜਦੋਂ ਉਹ ਉੱਥੇ ਮਤਲਬ ਹੋਸਟਲ ਦੇ ਕੋਲ ਪਹੁੰਚਿਆ ਅਤੇ ਸਾਡਾ ਬੱਚਾ ਹਜੇ ਗੱਡੀ ਦੇ ਵਿੱਚੋਂ ਨਿਕਲਿਆ ਹੀ ਆ ਅਤੇ ਇੱਕ ਬੱਚਾ ਮੰਢਾਲੀ ਤੋਂ ਸੀਗਾ, ਉਹ ਗੱਡੀ ਦੇ ਵਿੱਚੋਂ ਨਿਕਲਿਆ ਅਤੇ ਉਹ ਪਹਿਲਾਂ ਬੱਚੇ ਮੰਢਾਲੀ ਵਾਲੇ ਬੱਚੇ ਦੇ ਗਲ ਪਏ ਆ। ਜਦੋਂ ਮੰਢਾਲੀ ਵਾਲੇ ਬੱਚੇ ਨੂੰ ਇਹ ਮਤਲਬ ਅੱਗੋਂ ਬੱਚਾ ਛਡਾਉਣ ਲੱਗਾ ਅਤੇ ਉਹਨਾਂ ਨੇ ਮਤਲਬ ਕੋਈ ਮਤਲਬ ਹਥਿਆਰ ਕੱਢ ਕੇ, ਕੋਈ ਕਰਚ ਕੱਢ ਕੇ ਸਾਡੇ ਬੱਚੇ ਦੇ ਦਿਲ ਵਾਲੀ ਥਾਂ 'ਤੇ ਮਾਰੀ ਹੈ। ਜਦੋਂ ਦਿਲ ਵਾਲੀ ਥਾਂ 'ਤੇ ਮਾਰੀ ਹੈ, ਸਾਡਾ ਬੱਚਾ ਸਾਹ 'ਤੇ ਹੀ ਰਹਿ ਗਿਆ।
ਤੇ ਮੈਂ ਉੱਥੋਂ ਦੀ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜੇ ਉਹ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਤੇ ਜਿਹੜੇ ਬੱਚੇ ਸਾਡੇ ਨਾਲ ਦੇ ਨਾਲ ਬੱਚੇ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਸਾਡੇ ਬੱਚੇ ਨਾਲ ਜਿਹੜਾ ਐਡਾ ਵੱਡਾ ਧੋਖਾ ਹੋਇਆ, ਅਸੀਂ ਤਾਂ ਗਰੀਬ ਸੀ, ਅਸੀਂ ਤਾਂ ਜ਼ਮੀਨ ਵੇਚ ਕੇ ਇੱਥੋਂ ਬੱਚਾ ਤੋਰਿਆ ਸੀ ਵੀ ਸਾਡਾ ਬੱਚਾ ਸਹੀ ਸਲਾਮਤ ਉੱਥੇ ਵਧੀਆ ਕੰਮ ਕਰੇ ਤੇ ਵਧੀਆ ਉਹਦੀ ਪੜ੍ਹਾਈ ਕਰਕੇ ਸਾਡਾ ਮਤਲਬ ਨਾਂ ਉੱਚਾ ਕਰੇ, ਪਰ ਸਾਡੇ ਨਾਲ ਇਹ ਬਹੁਤ ਵੱਡਾ ਧੋਖਾ ਹੋਇਆ। ਅਸੀਂ ਉੱਥੋਂ ਦੀ ਸਰਕਾਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡਾ ਜਿਹੜਾ ਬੱਚਾ ਉਹਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਜਿਹੜੇ ਬੱਚੇ ਦੇ ਨਾਲ ਮਤਲਬ ਬੱਚੇ ਗਏ ਸੀਗੇ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਵੇ ਤਾਂ ਕਿ ਸਾਨੂੰ ਪੂਰਾ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਪਰਿਵਾਰ ਸਾਡੇ ਸਹਿਯੋਗ ਦੀ ਉਮੀਦ ਕਰ ਰਿਹਾ ਹੈ, ਤਾਂ ਸਾਡਾ ਆਪਦਾ ਵੀ ਫਰਜ਼ ਹੈ ਕਿ ਅਸੀਂ ਇਹਨਾਂ ਦੀ ਮੋਰਲ ਸਪੋਰਟ ਕਰੀਏ ਅਤੇ ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਉਹਨਾਂ ਮਾਪਿਆਂ ਤੱਕ ਇਹ ਜਿਹੜੀ ਇਹ ਵੀਡੀਓ ਪਹੁੰਚੇ ਜਿਨ੍ਹਾਂ ਦੇ ਬੱਚੇ ਬਾਹਰ ਜਿਹੜੇ ਰਹਿ ਰਹੇ ਨੇ। ਤਾਂ ਇਹਨਾਂ ਦੀ ਜੋ ਵੀ ਕੋਈ ਸਪੋਰਟ ਅਗਰ ਕਰਨਾ ਚਾਹੁੰਦਾ ਤਾਂ ਜ਼ਰੂਰ ਇਹਨਾਂ ਦੇ ਪਿੰਡ ਦੇ ਵਿੱਚ ਆ ਕੇ, ਇਹਨਾਂ ਦੇ ਪਰਿਵਾਰ ਦੇ ਵਿੱਚ ਆ ਕੇ ਜ਼ਰੂਰ ਇਹਨਾਂ ਦੀ ਜਿਹੜੀ ਸਪੋਰਟ ਕਰੋ, ਕਿਉਂਕਿ ਦੁੱਖ ਵੰਡਾਉਣ ਨਾਲ ਹੀ ਦੁੱਖ ਘੱਟਦਾ। ਤਾਂ ਜ਼ਰੂਰ ਇਸ ਘਰ ਦੇ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕੈਮਰਾ ਪਰਸਨ ਬਿੱਟੂ ਸਟੂਡੀਓ ਦੇ ਨਾਲ ਮੈਂ ਅਮਿਤ ਚਾਵਲਾ, DainikSavera TV, ਪਿੰਡ ਜੋਈਆਂ, ਜ਼ਿਲ੍ਹਾ ਮਾਨਸਾ।